ਪਾ ਲਓ ਨਾ।
ਪਾ ਲਓ ਗੱਲ, ਮਫਰਲ ਪਾ ਲਓ।
ਉਹ ਲੈ।
ਤੇ ਸਾਡੇ ਭਰਾ ਜਿਹੜੇ ਕਿ ਬੜੇ ਜੁਝਾਰੂ ਨੇ, ਖੀਰਾਂ ਵਾਲੀ ਤੋਂ ਸਾਡਾ ਭਰਾ ਗੁਰਮੀਤ ਤੋਂ ਤੇ ਨੂਰਪੁਰ ਖੀਰਾਂ ਵਾਲੀ ਤੋਂ ਇੱਕ ਗੁਰਮੀਤ ਤੋਂ ਨੂਰਪੁਰ ਖੀਰਾਂ ਵਾਲੀ ਤੋਂ ਆ ਤੇ ਇੱਕ ਗੁਰਮੀਤ ਤੋਂ ਨਾਨੋ ਵਾਲੀ ਮੱਲੀਆਂ ਤੋਂ ਆ। ਦੋਵੇਂ ਹੀ ਗੁਰਮੀਤ ਨੇ। ਇਹਨਾਂ ਦੋਵਾਂ ਭਰਾਵਾਂ ਦਾ ਬੜਾ ਪਿਆਰ ਆ ਇਲਾਕੇ ਦੇ ਵਿੱਚ, ਆਪਦੇ ਪਿੰਡਾਂ 'ਚ। ਤੇ ਅੱਜ ਇਹ ਸਰਦਾਰ ਸੱਜਣ ਸਿੰਘ ਚੀਮਾ, ਅਰਜਨ ਵਾਡੀ, ਉਹਨਾਂ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਪਰਿਵਾਰ ਸ਼ਾਮਲ ਹੋਏ ਆ। ਇਹਨਾਂ ਭਰਾਵਾਂ ਨੂੰ ਮਨ ਦਾ ਮਾਨ ਸਤਿਕਾਰ ਪਿਆਰ ਮਿਲੂਗਾ ਪਾਰਟੀ ਦੇ ਵਿੱਚ। ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਆ। ਇਸ ਪਾਰਟੀ ਦੇ ਵਿੱਚ ਬੰਦੇ ਦੀ ਸੁਣਵਾਈ ਵੀ ਆ, ਮਾਨ ਸਤਿਕਾਰ ਵੀ ਮਿਲਦਾ ਤੇ ਜਿਹੜਾ ਬੰਦਾ ਮਿਹਨਤ ਕਰੇ ਉਹਦੀ ਮਿਹਨਤ ਅਨੁਸਾਰ ਉਹਨੂੰ ਰੁਤਬਾ ਵੀ ਪਾਰਟੀ ਦੇ ਵਿੱਚ ਮਿਲਦਾ। ਅੱਜ ਲਗਭਗ 35-40 ਦੇ ਕਰੀਬ ਪਰਿਵਾਰ ਸ਼ਾਮਲ ਹੋਇਆ ਤੇ ਉਹ ਪਰਿਵਾਰ ਨੇ ਜਿਹੜੇ ਪਾਸੇ ਇਹ ਪਰਿਵਾਰ ਹੋਣ ਉਹ ਪਾਸੇ ਪਿੰਡ ਸਾਰਾ ਹੀ ਹੋ ਜਾਂਦਾ ਤੇ ਪਿੰਡ ਆਮ ਆਦਮੀ ਪਾਰਟੀ ਦੇ ਰੰਗ 'ਚ ਰੰਗਿਆ ਗਿਆ। ਤੇ ਪ੍ਰਮਾਤਮਾ ਕਿਰਪਾ ਕਰੇ ਪਿੰਡ ਦਾ ਵਿਕਾਸ ਹੋਵੇ, ਚੜ੍ਹਦੀਆਂ ਕਲਾ ਹੋਣ। ਅੱਜ ਪਹਿਲਾਂ ਤੇ ਸ਼ੁਭ ਮਹੂਰਤ ਹੋਇਆ ਸਾਡੇ ਨੂਰਪੁਰ ਖੀਰਾਂ ਵਾਲੀ ਤੋਂ 28 ਏਕੜ ਜ਼ਮੀਨ ਜਿਹੜੀ ਵੱਖ-ਵੱਖ ਕਿਸਾਨ ਵੀਰਾਂ ਕੋਲ ਕਬਜ਼ੇ ਹੇਠ ਸੀ, ਉਹ ਅੱਜ ਆਪੇ ਕਿਸਾਨਾਂ ਨੇ ਅੱਗੇ ਆ ਕੇ ਚੁਕੌਤੇ ਦੀਆਂ ਪਰਚੀਆਂ ਕਟਾਈਆਂ, ਪੰਚਾਇਤ ਦੇ ਰਕਬੇ ਹੇਠ ਆਈ ਆ, ਉਹ ਵੀ ਇਹਨਾਂ ਨੂੰ ਮੁਬਾਰਕਾਂ। ਤੇ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸ਼ਾਮਲ ਹੋਏ ਆ। ਸਰਦਾਰ ਸੱਜਣ ਸਿੰਘ ਚੀਮੇ ਨੂੰ ਮੁਬਾਰਕਾਂ। ਆਮ ਆਦਮੀ ਪਾਰਟੀ ਦਾ ਪਰਿਵਾਰ ਵੱਡਾ ਹੈ। ਧੰਨਵਾਦ।